ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਨੌਵਾਂ ਗੁਰੂਤਾ ਆਕਰਸ਼ਣ। ਸੋ ਇਸ ਅਧਿਆਇ ਦੇ ਅੰਦਰ ਪੰਨਾ ਨੰਬਰ ਇੱਕ ਸੌ ਆਏ ਇੱਕ ਸੌ ਦੋ ਦੇ ਉੱਤੇ ਆਏ ਦੋ ਸਵਾਲ ਨੇ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਔਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਸੀਂ ਯੂਟਿਊਬ ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਜ਼ਰੂਰ ਟੈਪ ਕਰੋ। ਤੁਹਾਨੂੰ ਉੱਥੇ ਬਹੁਤ ਸਾਰੀਆਂ ਪਲੇਲਿਸਟਾਂ ਮਿਲਣਗੀਆਂ ਜੋ ਅਲੱਗ-ਅਲੱਗ ਜਮਾਤਾਂ ਦੀਆਂ ਅਤੇ ਅਲੱਗ-ਅਲੱਗ ਵਿਸ਼ਿਆਂ ਦੀਆਂ ਹਨ। ਤੁਹਾਡੀ ਨੌਵੀਂ ਜਮਾਤ ਦੀਆਂ ਅੰਗਰੇਜ਼ੀ ਦੀਆਂ ਅਤੇ ਮੈਥ ਗਣਿਤ ਦੀਆਂ ਦੋਨੋਂ ਮੀਡੀਅਮ ਦੇ ਵਿੱਚ ਵੀ ਪਲੇਲਿਸਟਾਂ ਹਨ। ਸੋ ਤੁਹਾਡੀ ਗਣਿਤ ਅਤੇ ਮੈਥ ਅੰਗਰੇਜ਼ੀ ਦੀ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਆਓ ਦੇਖੀਏ ਹੁਣ ਬੱਚੇ ਵਾਲੇ ਸਵਾਲ। ਗੁਰੂਤਾਕਰਸ਼ਣ ਦਾ ਸਰਵਵਿਆਪੀ ਨਿਯਮ ਲਿਖੋ। ਸੋ ਗੁਰੂਤਾਕਰਸ਼ਣ ਦਾ ਸਰਵਵਿਆਪੀ ਨਿਯਮ ਦੱਸਦਾ ਹੈ ਕਿ ਬ੍ਰਹਿਮੰਡ ਵਿੱਚ ਹਰੇਕ ਵਸਤੂ ਦੂਜੀ ਵਸਤੂ ਨੂੰ ਆਪਣੇ ਵੱਲ ਖਿੱਚਦੀ ਹੈ। ਇਹ ਆਕਰਸ਼ਣ ਬਲ ਵਸਤੂਆਂ ਦੇ ਪੁੰਜਾਂ ਦੇ ਗੁਣਨਫਲ ਦਾ ਸਿੱਧਾ ਅਨੁਪਾਤੀ ਹੈ ਅਤੇ ਉਹਨਾਂ ਦੇ ਕੇਂਦਰਾਂ ਵਿਚਕਾਰ ਦੂਰੀ ਦੇ ਵਰਗ ਦੇ ਉਲਟ ਅਨੁਪਾਤੀ ਹੁੰਦਾ ਹੈ। ਜੇ ਵਸਤੂਆਂ ਦੇ ਪੁੰਜ ਐਮ ਇੱਕ ਅਤੇ ਐਮ ਦੋ ਹੋਣ ਅਤੇ ਉਹਨਾਂ ਵਿਚਲੀ ਦੂਰੀ ਡੀ ਡਿਸਟੈਂਸ ਹੋਵੇ ਤਾਂ ਉਹਨਾਂ ਵਿਚਲਾ ਬਲ F ਹੋਵੇਗਾ F ਬਰਾਬਰ ਹੈ G M ਇੱਕ M ਦੋ ਬਟਾ D ਦਾ ਵਰਗ, ਜਿੱਥੇ G ਅਨੁਪਾਤਤਾ ਦਾ ਸਥਿਰ ਅੰਕ ਕਾਂਸਟੈਂਟ ਆਫ ਪ੍ਰੋਪੋਰਸ਼ਨੈਲਿਟੀ ਹੈ। ਕਿਉਂਕਿ ਬੱਚਿਓ ਇਹ ਦੇਖੋ F M ਇੱਕ M ਦੋ ਇਹ ਉਹਨਾਂ ਦਾ ਗੁਣਨਫਲ ਹੈਗਾ ਔਰ ਇਹ ਉੱਪਰ ਹੈਗਾ, ਸੋ ਇਹ ਸਿੱਧਾ ਅਨੁਪਾਤੀ ਹੈ ਤੇ D ਦੂਰੀ ਦਾ ਵਰਗ ਹੈਗਾ, ਇਹ ਬਟਾ ਕਰਕੇ ਹੈਗਾ ਤੇ ਇਹਦਾ ਮਤਲਬ ਕੀ ਹੈ, ਉਲਟ ਅਨੁਪਾਤੀ ਹੈਗਾ, ਠੀਕ ਹੈ। ਸੋ ਇੱਧਰੋਂ ਦੀ ਇਹ ਇਹ ਚੀਜ਼ ਇੱਥੋਂ ਸਿੱਧ ਹੋ ਜਾਂਦੀ ਹੈ। ਸੋ ਇਹ ਇਹਦਾ ਸੂਤਰ ਹੈਗਾ, ਇਹ G ਜਿਹੜਾ ਹੈ ਅਨੁਪਾਤਤਾ ਦਾ ਸਥਿਰ ਅੰਕ ਹੈਗਾ, ਠੀਕ ਹੈ। ਇਹ ਹੈਗਾ ਗੁਰੂਤਾਕਰਸ਼ਣ ਦਾ ਸਰਵਵਿਆਪੀ ਨਿਯਮ। ਦੂਜਾ ਸਵਾਲ, ਧਰਤੀ ਅਤੇ ਉਸਦੀ ਸਤ੍ਹਾ ਤੇ ਰੱਖੀ ਹੋਈ ਵਸਤੂ ਦੇ ਵਿਚਕਾਰ ਲੱਗਣ ਵਾਲੇ ਗੁਰੂਤਾਕਰਸ਼ਣ ਬਲ ਦੇ ਪਰਿਮਾਣ ਦਾ ਸੂਤਰ ਲਿਖੋ। ਕੱਲਾ ਬੱਚੋ ਸੂਤਰ ਲਿਖਣਾ ਨਹੀਂ, ਅਸੀਂ ਸਮਝਣਾ ਵੀ ਕਿੱਦਾਂ ਹੈ। ਸੂਤਰ ਤੇ ਇੱਦਾਂ ਸਿੱਧਾ ਲਿਖ ਦੇਵਾਂਗੇ ਇਹ ਵਾਲਾ, ਪਰ ਇਹ ਨਾਲ ਦੋ ਚੀਜ਼ਾਂ ਲਿਖ ਦੇਵਾਂਗੇ ਨਾ। ਅਸੀਂ ਜਾਣਦੇ ਹਾਂ ਕਿ D ਦੂਰੀ ਤੇ ਸਥਿਤ ਐਮ ਇੱਕ ਅਤੇ ਐਮ ਦੋ ਪੁੰਜ ਵਾਲੀਆਂ ਦੋ ਵਸਤੂਆਂ ਵਿਚਕਾਰ ਆਕਰਸ਼ਣ ਬਲ F ਬਰਾਬਰ G M ਇੱਕ M ਦੋ ਬਟਾ D ਦਾ ਵਰਗ। ਇਹ ਹੁਣੀ ਪਹਿਲੇ ਸਵਾਲ 'ਚ ਅਸੀਂ ਕੀਤਾ, ਇਹ ਸਾਨੂੰ ਪਤਾ ਹੈ। ਹੁਣ ਮੰਨ ਲਓ ਧਰਤੀ ਦਾ ਪੁੰਜ ਬਰਾਬਰ ਵੱਡਾ M, ਮਤਲਬ ਐਮ ਵਨ ਨੂੰ ਅਸੀਂ M ਲੈ ਲਿਆ ਅਤੇ ਵਸਤੂ ਦਾ ਪੁੰਜ M ਛੋਟਾ m, M ਦੋ ਨੂੰ ਅਸੀਂ M ਲੈ ਲਿਆ, ਠੀਕ ਹੈ ਨਾ। ਬਾਕੀ ਉਹੀ ਚੀਜ਼ ਹੈ, ਕਿਉਂਕਿ ਵਸਤੂ ਧਰਤੀ ਦੀ ਸਤ੍ਹਾ ਤੇ ਰੱਖੀ ਹੋਈ ਹੈ, ਧਰਤੀ ਦੀ ਸਤ੍ਹਾ ਤੇ ਜਾਂ ਥੋੜ੍ਹੀ ਉੱਚੀ ਹੈਗੀ ਹੈ, ਦੋਨਾਂ ਵਿਚਲੀ ਦੂਰੀ ਬਰਾਬਰ ਧਰਤੀ ਦਾ ਅਰਧ ਵਿਆਸ ਬਰਾਬਰ R ਲੈ ਲਾਂਗੇ। ਸੋ D ਜਿਹੜਾ ਹੈ ਉਹ R ਆ ਜਾਏਗਾ।
ਕਿਉਂਕਿ ਧਰਤੀ ਦੀ ਸਤ੍ਹਾ ਦੀ ਗੱਲ ਹੋ ਰਹੀ ਹੈ ਨਾ, ਜਾਂ ਸਤ੍ਹਾ ਦੇ ਥੋੜ੍ਹਾ ਵੀ ਉੱਪਰ ਹੋ ਜਾਏ ਤੇ ਉਹ ਧਰਤੀ ਦੇ ਅਰਧ ਵਿਆਸ ਦੇ ਮੁਕਾਬਲੇ ਤੇ ਬਹੁਤ ਨਿਗੂਣੀ ਜਿਹੀ ਦੂਰੀ ਹੈਗੀ ਹੈ। ਸੋ ਅਸੀਂ ਉਹਨਾਂ ਵਿਚਲੀ ਦੂਰੀ, ਧਰਤੀ ਵਿਚਲੀ ਦੂਰੀ ਤੇ ਧਰ- ਧਰਤੀ ਤੇ ਧਰਤੀ ਦੀ ਸਤ੍ਹਾ ਤੇ ਜਾਂ ਉਹਦੇ ਨੇੜੇ ਰੱਖੀ ਵਸਤੂ ਦੀ ਦੂਰੀ ਨੂੰ ਧਰਤੀ ਦੇ ਅਰਧ ਵਿਆਸ ਦੇ ਬਰਾਬਰ ਲਵਾਂਗੇ। ਸੋ ਦੋਨਾਂ ਵਿਚਲਾ ਆਕਰਸ਼ਣ ਬਲ F ਬਰਾਬਰ G M M ਬਟਾ R ਦਾ ਵਰਗ, ਜਿੱਥੇ G ਜਿਹੜਾ ਹੈ ਉਹ ਅਨੁਪਾਤਤਾ ਦਾ ਸਥਿਰ ਅੰਕ ਹੈ, ਕਾਂਸਟੈਂਟ ਆਫ ਪ੍ਰੋਪੋਰਸ਼ਨੈਲਿਟੀ। ਇਹ ਸਾਡਾ ਹੋ ਗਿਆ ਜਵਾਬ। ਸੋ ਐਸੀ ਪਿਆਰੇ ਵਿਦਿਆਰਥੀਓ, ਪੰਨਾ ਨੰਬਰ ਇੱਕ ਸੌ ਦੋ ਤੇ ਆਏ ਦੋ ਸਵਾਲ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।